ਆਪਾਂ ਸਾਰੇ ਜਾਣਦੇ ਕਿ ਬਹੁਤ ਬੁਰੀ ਤਰ੍ਹਾਂ ਨਾਲ ਤਬਾਹੀ ਹੋਈ ਮੇਰੇ ਵੀਰੋ, ਜੋ Punjab ਦੇ ਵਿੱਚ ਪਿਛਲੇ ਦਿਨਾਂ ਤੋਂ ਹੜ੍ਹ ਆਏ ਨੇ ਔਰ ਕੇਂਦਰ ਸਰਕਾਰ ਤੇ Punjab ਸਰਕਾਰ ਦੀ ਕੰਪਲੀਟ ਫੇਲੀਅਰ, ਨਲਾਇਕੀ। ਲੇਕਿਨ ਇਹਦੇ 'ਚ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਪਿਛਲੇ ਦਿਨਾਂ 'ਚ ਸ਼ਿਵਰਾਜ ਚੌਹਾਨ ਯੂਨੀਅਨ ਮਿਨਿਸਟਰ ਜਦੋਂ ਆਏ Punjab ਦੇ ਵਿੱਚ, ਉਹਨਾਂ ਨੇ ਵੀ ਫਲੈਗ ਕੀਤਾ। ਅਸਲ 'ਚ ਉਹਨਾਂ ਨੂੰ ਉਹ ਜਦੋਂ ਪਿੰਡਾਂ 'ਚ ਗਏ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਰਿਆਵਾਂ ਤੇ ਗਏ, ਤੇ ਲੋਕਾਂ ਨੇ ਕਿਹਾ ਉੱਥੇ ਆਣ ਕੇ ਕਿ ਮਿਨਿਸਟਰ ਸਾਹਿਬ, ਸਾਡੇ Punjab ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਬਹੁਤ ਵੱਡੇ ਪੱਧਰ ਤੇ ਦਰਿਆਵਾਂ 'ਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ, ਯਾਨੀ ਕਿ ਇਲੀਗਲ ਮਾਈਨਿੰਗ ਹੋਈ ਆ, ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਤਾਕਤਵਰ ਐਮਐਲਏ, ਮਿਨਿਸਟਰਸ ਦੀ ਮਿਲੀ ਭੁਗਤ ਤੇ ਬਹੁਤ ਵੱਡੇ ਪੱਧਰ ਤੇ ਇੱਕ ਆਰਗੇਨਾਈਜ਼ਡ ਮਾਫੀਆ, ਮਤਲਬ ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਸੀ, ਮੈਂ ਨਹੀਂ ਕਹਿ ਰਿਹਾ ਕਿ ਨਹੀਂ ਚੱਲਦਾ ਸੀਗਾ। ਇਹ ਸ਼ਾਇਦ ਹੁਣ ਪਿਛਲੇ ਵੀਹ ਪੱਚੀ ਸਾਲ ਤੋਂ Punjab ਦੀ ਇਕੋਲੋਜੀ ਨੂੰ, Punjab ਦੇ ਵਾਤਾਵਰਨ ਨੂੰ ਕੰਪਲੀਟ ਡਿਸਟਰੋਏ ਕਰ ਰਿਹਾ ਵਾ। ਔਰ ਇਹ ਜਿਹੜਾ ਮਾਫੀਆ ਵਾ, ਇਹ ਕੀ ਕਰਦਾ ਵਾ? ਇਹਨਾਂ ਕੋਲ ਸਾਰਾ ਇਕਵਿਪਮੈਂਟ ਹੈ, ਇਹਨਾਂ ਕੋਲ ਵੱਡੀਆਂ ਮਸ਼ੀਨਾਂ ਨੇ, ਅਰਥ ਮੂਵਿੰਗ ਜਿਹੜੀਆਂ ਚੇਨ ਵਾਲੀਆਂ ਪੋਕਲੇਨਸ ਨੇ, ਜੇਸੀਬੀਆਂ ਨੇ, ਇਹਨਾਂ ਕੋਲ ਲੋਡਰਸ ਨੇ, ਇਹਨਾਂ ਕੋਲ ਟਿੱਪਰਸ ਨੇ। ਇਹਨਾਂ ਨੇ ਤਾਂ ਕੰਮ ਇਹ ਪੱਕਾ ਫੜਿਆ ਹੀ ਹੋਇਆ ਸਾਰੇ Punjab 'ਚ, ਮਤਲਬ ਅਨੰਦਪੁਰ ਤੋਂ ਲੈ ਕੇ ਤੇ ਪਠਾਨਕੋਟ ਤੱਕ, ਤੇ ਉਧਰੋਂ ਸਾਡੇ ਦੋਨੋਂ ਦਰਿਆ ਜਿਹੜੇ ਆਉਂਦੇ ਬਿਆਸ ਤੇ ਸਤਲੁਜ, ਇਹਦੇ ਜਿੱਥੇ ਤੱਕ ਮਾਲਵੇ ਤੱਕ ਇਹ ਵਗ ਕੇ ਜਾਂਦੇ ਨੇ ਅਤੇ ਹੋਰ ਨਦੀਆਂ ਨਾਲਿਆਂ ਚੋਂ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਇੱਕ ਬਹੁਤ ਵੱਡਾ ਧੰਦਾ ਵਾ। ਔਰ ਜਿਹੜਾ ਮੈਂ ਕਹਿ ਰਿਹਾ ਸੀ ਨਾ, ਇਹ ਜਿਹੜਾ ਮਾਫੀਆ, ਇਹਦੇ ਕੋਲ ਸਾਰੀ ਇਕਵਿਪਮੈਂਟ ਆ, ਇਹ ਕੁਝ ਨਹੀਂ ਕਰਦੇ। ਇਹ ਜਦੋਂ ਸਰਕਾਰ ਬਦਲਦੀ ਹੈ, ਸਿਰਫ ਇਹ ਪਾਰਟਨਰ ਬਦਲ ਲੈਂਦੇ ਨੇ। ਫਰਜ਼ ਕਰੋ ਮਗਰਲੀਆਂ ਸਰਕਾਰਾਂ ਵਿੱਚ ਆਹ ਫਲਾਨੇ ਫਲਾਨੇ ਬੰਦੇ, ਮੰਤਰੀ ਸੰਤਰੀ ਜੋ ਵੀ ਸੀਗੇ, ਇਹਨਾਂ ਨੂੰ ਮਹੀਨਾ ਜਾਂਦਾ ਸੀ ਜਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਮਹੀਨਾ ਜਾਂਦਾ ਸੀਗਾ। ਹੁਣ ਜਿਹੜਾ ਬਦਲ ਕੇ ਪਰਨਾਲਾ, ਉਹ ਮਹੀਨਾ ਇਸ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਗਿਆ। ਅੱਛਾ, ਮਗਰਲੀਆਂ ਸਰਕਾਰਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ, ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ। ਪਰ ਇਹਨਾਂ ਨੇ ਤਾਂ ਬਦਲਾਵ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ Punjab ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ। ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਆ ਇਹ, ਉਸਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ Punjab ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ Punjab ਨੂੰ, ਵੀਹ ਹਜ਼ਾਰ ਕਰੋੜ ਦਾ। ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ, ਕਹਿੰਦਾ ਸੀ ਮੈਂ ਆਈਆਰਐਸ ਹਾਂ, मैं कोई भी बात करता हूं मैं बिना रिसर्च के नहीं करता, और मैं रिसर्च के साथ कह रहा हूं कि बीस हजार करोड़ का नजायज माइनिंग का धंधा है। ਔਰ ਜਦੋਂ ਸਾਡੀ ਸਰਕਾਰ ਬਣੇਗੀ, ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਫਿਰ, ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਇਸ ਗੈਰ ਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ। ਤੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਮੇਰੇ ਵੀਰੋ, ਅਸਲ ਜਿਹੜੀ ਆਮਦਨ ਆ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਮਹਿਕਮੇ ਤੋਂ ਮਹਿਜ਼ ਢਾਈ ਸੌ ਤਿੰਨ ਸੌ ਕਰੋੜ ਰੁਪਈਆ ਵਾ।
ਇਹਦਾ ਮਤਲਬ ਇੱਕ ਤਾਂ ਇਹਨਾਂ ਦਾ ਪਰਦਾ ਫਾਸ਼ ਹੋ ਗਿਆ, ਝੂਠ ਫੜਿਆ ਗਿਆ। ਇੱਕ ਹੋਇਆ ਕੀ ਕਿ ਜਿਹੜਾ ਮਾਈਨਿੰਗ ਮਾਫੀਆ ਦੂਜਿਆਂ ਨੂੰ ਮਹੀਨਾ ਤੇ ਭਰਦਾ ਸੀ ਹਿੱਸੇਦਾਰੀ, ਉਹਨਾਂ ਨੇ ਆਪਣਾ ਜਿਹੜਾ ਸੀਗਾ ਜੁਗਾੜ ਸੰਧੀ ਤੇ ਪਾਰਟਨਰਸ਼ਿਪ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਕਰ ਲਈ। ਮੇਰਾ ਖਿਆਲ ਅਨੰਦਪੁਰ ਦੇ ਹਰਜੋਤ ਬੈਂਸ ਤੋਂ ਲੈ ਕੇ ਤੁਸੀਂ ਚੈੱਕ ਕਰਾਓ, ਦੋ ਤਿੰਨ ਤਰ੍ਹਾਂ ਦੀ ਮਾਈਨਿੰਗ ਚੱਲਦੀ। ਇੱਕ ਤਾਂ ਕ੍ਰਸ਼ਰਾਂ ਕੋਲੋਂ ਸਿੱਧਾ ਹੀ ਪੈਸਾ ਲੈਂਦੇ ਨੇ ਮਹੀਨਾ। ਅਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਜਿੰਨੇ ਕ੍ਰਸ਼ਰ ਨੇ, ਇਹਨਾਂ ਦੇ ਜਿੰਨੇ ਐਮਐਲਏਜ਼ ਆਉਂਦੇ ਨੇ, ਜਿੰਨੇ ਮਿਨਿਸਟਰਸ ਆਉਂਦੇ ਨੇ, ਸਾਰੇ ਉਹਨਾਂ ਕੋਲੋਂ ਮਹੀਨਾ ਲੈਂਦੇ ਨੇ। ਉਸ ਤੋਂ ਇਲਾਵਾ ਜਿਹੜਾ ਦਰਿਆਵਾਂ ਦੇ ਬੰਨਾਂ ਦੇ ਆਲੇ ਦੁਆਲੇ ਮਾਈਨਿੰਗ ਹੋਈ, ਜਿਵੇਂ ਕਿ ਮੈਂ ਗਿਆ ਜਦੋਂ ਸਿੱਧਵਾਂ ਬੇਟ ਆ, ਜਿਹੜਾ ਸ਼ਾਇਦ ਮਿਨਿਸਟਰ ਦਾ ਮਹਿਕਮਾ ਹੀ ਪਿੰਡ ਲੱਗਦਾ ਉਹ ਸਿੱਧਵਾਂ ਬੇਟ ਇਲਾਕਾ, ਜਦੋਂ ਅਸੀਂ ਮੱਤੇਵਾੜਾ ਗਏ ਨਾ, ਮੈਨੂੰ ਪਿੰਡਾਂ ਦੇ ਲੋਕ ਲੈ ਕੇ ਗਏ ਬੰਨ ਤੇ, ਕਹਿੰਦੇ ਕਰੀ ਦੇਖੋ ਤੁਸੀਂ ਆਣ ਕੇ ਕਿਵੇਂ ਮਸ਼ੀਨਰੀਆਂ ਖੜੀਆਂ ਨੇ, ਹੈਵੀ ਪੋਕਲੇਨਸ, ਚੇਨਾਂ ਵਾਲੀਆਂ ਅਰਥ ਮੂਵਿੰਗ ਮਸ਼ੀਨਸ, ਜਿਹੜੀ ਟੈਂਕ ਵਰਗੀ ਹੁੰਦੀ ਹੈ, ਟੈਂਕ ਵਰਗੀ, ਉਹਨੂੰ ਦਰਿਆਵਾਂ ਦੇ ਬੰਨਿਆਂ ਦੇ ਕੰਢਿਆਂ ਤੇ ਲਿਜਾ ਕੇ ਤੇ ਇਹਨਾਂ ਨੇ ਡੀਸਿਲਟਿੰਗ ਦੇ ਨਾਮ ਤੇ, ਨਾਮ ਡੀਸਿਲਟਿੰਗ ਆ ਔਰ ਪੈਸਾ ਵੀ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ ਕਿ ਡੀਸਿਲਟਿੰਗ ਹੋ ਰਹੀ ਆ, ਦੱਬ ਕੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਮੇਰੇ ਵੀਰੋ। ਔਰ ਜਿਹੜਾ ਟੈਕਨੀਕਲ ਟੈਕਨੀਕਲ ਜਿਹੜਾ ਡੀਸਿਲਟਿੰਗ ਆ, ਉਹ ਕਹਿੰਦੇ ਕਿ ਅਗਰ ਦਰਿਆ ਫਰਜ਼ ਕਰੋ ਕਿਲੋ ਡੇਢ ਕਿਲੋਮੀਟਰ ਦੀ ਉਹਦੀ ਚੌੜਾਈ ਹੈਗੀ ਆ, ਤੇ ਤੁਸੀਂ ਬੰਨਿਆਂ ਪਾਸਿਆਂ ਤੇ ਡੀਸਿਲਟਿੰਗ ਨਹੀਂ ਕਰਨੀ, ਤੁਸੀਂ ਸੈਂਟਰ ਦੇ ਵਿੱਚ ਆਣ ਕੇ ਰਿਵਰ ਬੈੱਡ ਜਿਹੜਾ ਵਾ ਉਹਦੀ ਡੀਸਿਲਟਿੰਗ ਕਰਨੀ ਆ। ਔਰ ਉਹ ਵੀ ਧਿਆਨ ਰੱਖਣਾ ਕਿ ਉਹ ਡੀਸਿਲਟਿੰਗ ਇੰਨੀ ਨਾ ਡੂੰਘੀ ਕਰ ਦਿਓ ਕਿ ਜਿਹੜਾ ਤਬਾਹੀ ਮੱਚ ਜੇ ਹੜ੍ਹ ਦੇ ਵਿੱਚ ਆਣ ਕੇ। ਲੇਕਿਨ ਇਹਨਾਂ ਨੇ ਜਿਵੇਂ ਆਹ ਬੰਨ ਆ, ਇੱਥੇ ਮਸ਼ੀਨ ਖੜੀ ਕਰਕੇ ਪੋਕਲੇਨਾਂ ਵੱਡੀਆਂ, ਇੱਥੋਂ ਉਹਨੂੰ ਕਹਿੰਦੇ toe of the river, toe of the embankment, ਤੁਸੀਂ ਬੰਨ ਦੇ ਬਿਲਕੁਲ ਜਿੱਦਾਂ ਆਪਾਂ ਕਹਿੰਦੇ ਅੱਡੀ ਦੇ ਵਿੱਚੋਂ ਦੀ ਮਿੱਟੀ ਚੱਕ ਚੱਕ ਕੇ ਇਹਨਾਂ ਨੇ ਗੈਰ ਕਾਨੂੰਨੀ ਮਾਈਨਿੰਗ ਕੀਤੀ ਔਰ ਕੀਤੀ ਵੀ ਸੈਂਕੜੇ ਹਜ਼ਾਰਾਂ ਕਰੋੜਾਂ ਦੀ ਆ। ਤੇ ਜਦੋਂ ਹੜ੍ਹ ਆਇਆ, ਦਰਿਆਵਾਂ ਦਾ ਪਾਣੀ ਜਦੋਂ ਡੈਮਾਂ ਚੋਂ ਆਇਆ, ਉਹ ਸਾਰੇ ਜਿਹੜੇ ਤੁਸੀਂ ਬੰਨ ਸੀ, ਜਿਹੜੇ ਐਮਬੈਂਕਮੈਂਟ ਸੀ, ਉਹ ਪਹਿਲਾਂ ਹੀ ਕਮਜ਼ੋਰ ਹੋ ਚੁੱਕੇ ਸੀ ਕਿਉਂਕਿ ਉਹਨਾਂ ਨੂੰ ਤਾਂ ਖੋਰਾ ਲੱਗ ਚੁੱਕਾ ਸੀਗਾ। ਔਰ ਜਿਹੜੇ ਰੈਂਪ ਵੀ ਬਣਾਏ, ਉਹ ਕੋਈ ਇਹਨਾਂ ਨੇ ਐਕਸਟਰਾ ਮਿੱਟੀ ਨਹੀਂ ਚੜਾਈ ਕਿ ਸੀ, ਉਹ ਉਹਨਾਂ ਨੇ ਉਸੇ ਰੈਂਪ ਨੂੰ ਸਕ੍ਰੇਪ ਕਰਕੇ, ਉਹਨੂੰ ਹੀ ਪਤਲਾ ਕਰਕੇ ਆਪਣੇ ਟਿੱਪਰ ਅਠਾਰਾਂ ਅਠਾਰਾਂ ਟਨ ਦੇ ਟਿੱਪਰ ਲੋਡਰ ਅੰਦਰ ਵਾੜਨ ਵਾਸਤੇ ਇਹਨਾਂ ਨੇ ਜਿਹੜਾ ਕੀਤਾ, ਉਹਦੇ ਕਰਕੇ ਅੱਜ ਮੇਰੇ ਵੀਰੋ ਬਹੁਤ ਵੱਡੇ ਪੱਧਰ ਤੇ Punjab ਦੇ ਵਿੱਚ ਹੜ੍ਹ ਆਏ ਨੇ ਔਰ ਬੰਨ ਟੁੱਟ ਗਏ ਨੇ। ਅੱਛਾ, ਮਿਨਿਸਟਰ ਜਿਹੜਾ ਹੈਗਾ ਮਾਈਨਿੰਗ ਦਾ ਬਰਿੰਦਰ ਗੋਇਲ, ਇਹ ਦੱਸੇ, ਕੱਲ ਭਗਵੰਤ ਸਿੰਘ ਮਾਨ ਦੇ ਭਰਾ ਨੇ ਇਲਜ਼ਾਮ ਲਾਇਆ। ਚਲੋ ਆਪੋਜੀਸ਼ਨ ਦਾ ਤਾਂ ਤੁਸੀਂ ਇਲਜ਼ਾਮ ਦਾ ਜਵਾਬ ਦੇਣ ਨੂੰ ਕਦੀ ਸੋਚਿਆ ਨਹੀਂ, ਇਹਨਾਂ ਦਿੰਦੇ ਹੋ, ਘੱਟੋ ਘੱਟ ਆਪਣੇ ਪਰਿਵਾਰ ਦੇ ਬੰਦੇ ਦਾ ਗਿਆਨ ਸਿੰਘ ਮਾਨ ਦਾ ਤਾਂ ਜਵਾਬ ਦਿਓ। ਉਹ ਕਹਿੰਦਾ ਢਾਈ ਸੌ ਕਰੋੜ ਰੁਪਈਆ ਤੁਸੀਂ ਨਾਲਿਆਂ ਦੀ ਸਫਾਈ ਵਾਸਤੇ ਰੱਖਿਆ ਸੀਗਾ। ਬਰਿੰਦਰ ਗੋਇਲ ਨੂੰ ਉਹਨੇ ਪੁੱਛਿਆ ਕਿ ਦੱਸੋ ਕਿੱਥੇ ਲਾਇਆ ਢਾਈ ਸੌ ਕਰੋੜ ਰੁਪਈਆ, ਉਦਾਂ ਹੀ ਛਕ ਲਿਆ ਬਾਹਰੋਂ ਬਾਹਰ ਹੀ।
ਕਿਉਂਕਿ ਇਹ ਰੌਲਾ ਪਿਆ ਹੋਇਆ ਲਹਿਰਾ ਡਰੇਨ ਦਾ, ਜਿਹੜਾ ਮਿਨਿਸਟਰ ਬਰਿੰਦਰ ਗੋਇਲ ਦੇ ਆਪਣੇ ਹਲਕੇ ਦੇ ਵਿੱਚ ਡਰੇਨ ਆ। ਉੱਥੇ ਪੱਤਰਕਾਰ ਜਤਿੰਦਰ ਜਲੂਰ ਨੇ ਜਲੂਰ ਨੇ ਸਾਰੀ ਦੱਸਤੀ, ਉਹਦਾ ਪੂਰਾ ਖੁਲਾਸਾ ਕਰਤਾ, ਸਟਿੰਗ ਕਰਤਾ ਇੱਕ ਇਹਦੇ ਚਹੇਤੇ ਐਸਡੀਓ ਦਾ, ਸਾਰਾ ਕੁਝ ਨੰਗਾ ਕਰ ਦਿੱਤਾ ਉਹਨੇ ਕਿ ਪੈਸਾ ਖਾਧਾ ਗਿਆ, ਦੁੱਕੀ ਨਹੀਂ ਲੱਗੀ ਉੱਥੇ ਲਹਿਰਾ ਡਰੇਨ ਦੇ ਵਿੱਚ, ਉਦਾਂ ਹੀ ਬਦਹਾਲੀ ਆ ਤੇ ਡਾਫ ਲੱਗ ਲੱਗ ਕੇ ਪਾਣੀ ਜਿਹੜਾ ਵਾ ਉਹ ਖੇਤਾਂ ਤੇ ਫਸਲਾਂ ਨੂੰ ਉਹਨੇ ਬਹੁਤ ਖਰਾਬ ਕੀਤਾ।
ਅੱਜ ਮੈਂ ਦੇਖ ਰਿਹਾ ਸੀ ਕਿ ਭਗਵੰਤ ਮਾਨ ਸਾਹਿਬ ਜਿਹੜੇ ਫੋਰਟਿਸ ਐਡਮਿਟ ਨੇ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਸਸੋਦੀਆ ਜੀ ਤੇ ਅਮਨ ਅਰੋੜਾ, ਹਰਪਾਲ ਚੀਮਾ ਸਾਰੇ ਉੱਥੇ ਪਹੁੰਚੇ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਉਹ ਰਾਜਨੀਤਿਕ ਲੋਕ ਨਹੀਂ ਹਾਂ ਜਿਹੜੇ ਦੂਜੇ ਦਾ ਮਾੜਾ ਸੋਚਦੇ ਹਾਂ, ਕਿਉਂਕਿ ਜਿਵੇਂ ਭਗਵੰਤ ਮਾਨ ਹੋਰਾਂ ਨੇ ਹਮੇਸ਼ਾ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਿਹਤ ਤੇ ਬੜੇ ਹਮੇਸ਼ਾ ਤੰਜ ਕੱਸਦੇ ਰਹਿੰਦੇ ਨੇ, ਪਰ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਭਾਈ ਭਗਵੰਤ ਮਾਨ ਜਿਹੜਾ ਹੈ ਉਹ ਜਿਹੜਾ ਜਲਦੀ ਸਿਹਤਯਾਬ ਹੋਵੇ। ਅਗਲੀ ਗੱਲ, ਮੈਂ ਉੱਥੇ ਦੋ ਤਿੰਨ ਗੱਲਾਂ ਜਿਹੜੀਆਂ ਨੇ ਅੱਜ ਆਪਾਂ ਕਰਨ ਵਾਲੀਆਂ ਨੇ, ਉਹਦੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਉਹਦਾ ਬੁਲੇਟਿਨ ਜਿਹੜਾ ਜਾਰੀ ਕੀਤਾ, ਸਭ ਤੋਂ ਪਹਿਲਾਂ ਉਹਦੀ ਸਿਹਤ ਬਾਰੇ ਜਿਹੜਾ ਚਾਨਣਾ ਪਾਇਆ ਉਹ ਮਨੀਸ਼ ਸਿਸੋਦੀਆ ਜੀ ਨੇ ਪਾਇਆ। ਹੁਣ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦਾ ਪ੍ਰਧਾਨ ਵੀ ਉੱਥੇ, ਹਰਪਾਲ ਚੀਮਾ ਜੀ ਵੀ ਉੱਥੇ, ਪਰ ਸਿਸੋਦੀਆ ਸਾਹਿਬ ਪਤਾ ਨਹੀਂ ਦਿੱਲੀ ਵਾਲੇ ਕਿਉਂ ਬੁਲੇਟਿਨ ਜਾਰੀ ਕਰਦੇ ਨੇ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਬੁਲੇਟਿਨ ਜਾਰੀ ਕਰਨ ਵਾਸਤੇ ਪੰਜਾਬ ਦਾ ਵੈਸੇ ਜਿਹੜੀ ਮੁੱਖ ਮੰਤਰੀ ਦਾ ਸਿਸਟਮ ਹੈ ਉਹ ਉੱਥੇ ਦੇ ਹੈਲਥ ਮਿਨਿਸਟਰ ਨੇ ਆਪਣੇ ਪੰਜਾਬ ਦੇ, ਜਾਂ ਕੋਈ ਚੀਫ ਸੈਕਟਰੀ ਹੈ, ਜਾਂ ਇਹ ਪੰਜਾਬ ਪ੍ਰਧਾਨ ਅਮਨ ਜੀ ਨੇ, ਹਰਪਾਲ ਚੀਮਾ ਜੀ ਨੇ, ਕਿਉਂ ਨਹੀਂ ਜਾਰੀ ਕਰਦੇ? ਉਹ ਤੋਂ ਅਗਲੀ ਗੱਲ, ਫਿਰ ਉੱਥੇ ਅਮਨ ਅਰੋੜਾ ਜੀ ਤੇ ਹਰਪਾਲ ਚੀਮਾ ਜੀ ਨੇ ਬਾਅਦ ਚ ਪ੍ਰੈਸ ਕਾਨਫਰੰਸ ਕੀਤੀ ਕਿ ਮੁੱਖ ਮੰਤਰੀ ਸਾਹਿਬ ਦਾ ਪੰਜਾਬ 'ਚ ਪੂਰਾ ਧਿਆਨ ਹੈ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਲਗਨ ਹੈ ਉਹ Punjab ਲਈ ਹੈ, ਦੋ ਤਿੰਨ ਦਿਨ ਉਹ ਗੱਡੀਆਂ 'ਚ ਘੁੰਮ ਲਏ, ਉੱਥੇ ਹੜ੍ਹਾਂ ਵਾਲਿਆਂ 'ਚ ਚਲੇ ਗਏ, ਇਸ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਗਈ। ਵੀਰ ਮੇਰਿਓ, ਤੁਸੀਂ ਤਾਂ ਬੜਾ ਮਜ਼ਾਕ ਕਰਦੇ ਸੀ ਸੁਖਬੀਰ ਸਿੰਘ ਬਾਦਲ ਦੀ ਸਿਹਤ ਤੇ, ਅਕਾਲੀ ਦਲ ਵਾਲਿਆਂ ਦੀ ਸਿਹਤ ਤੇ। ਉਹ ਤਾਂ ਜਿਹੜਾ ਪਿਛਲੇ ਮਤਲਬ ਵੀਹ ਪੱਚੀ ਦਿਨ ਕੀ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਜਦੋਂ ਦੀ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਦਿਨ ਤੋਂ ਲੈ ਕੇ ਫਿਰੋਜ਼ਪੁਰ ਤੋਂ ਲੈ ਕੇ ਪਠਾਨਕੋਟ, ਇਧਰੋਂ ਜੇ ਕਹੀਏ ਚੰਡੀਗੜ੍ਹ, ਅਨੰਦਪੁਰ ਸਾਹਿਬ ਤੋਂ ਲੈ ਕੇ ਇਧਰ ਖਨੌਰੀ ਬਾਰਡਰ ਤੱਕ Punjab ਦਾ ਕਿਹੜਾ ਇਲਾਕਾ ਹੈ ਜਿਹੜਾ ਪਿਛਲੇ ਪੱਚੀ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਹੀਂ ਗਏ? ਤੇ ਉਹਨਾਂ ਦੀ ਸਿਹਤ ਤਾਂ ਪ੍ਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖੀ ਹੈ, ਪਰ ਤੁਹਾਡੇ ਮਾਨ ਸਾਹਿਬ ਦੀ ਸਿਹਤ ਨਹੀਂ ਵਿਗੜੀ, Punjab ਦੀ ਸਰਕਾਰ ਵਿਗੜੀ ਹੋਈ ਹੈ, ਇਸ ਕਰਕੇ ਉਹ ਫੋਰਟਿਸ 'ਚ ਦਾਖਲ ਹੋਏ ਹੋਏ ਨੇ, ਜ਼ਿਆਦਾ ਇਹ ਲੱਗਦਾ ਹੈ। ਉਦੋਂ ਬਾਅਦ ਤੁਸੀਂ ਇੱਕ ਬਿਆਨ ਦਿੱਤਾ ਅਮਨ ਜੀ ਕਿ ਮਾਨ ਸਾਹਿਬ ਕਹਿੰਦੇ ਨੇ ਕਿ ਮੁਆਵਜ਼ਾ ਜਿਹੜਾ ਜਿਹੜੇ ਘਰਾਂ ਦਾ ਡਿੱਗ ਪਈਆਂ, ਛੱਤਾਂ ਡਿੱਗ ਪਈਆਂ, ਜਿਨ੍ਹਾਂ ਦੇ ਮਕਾਨ ਖਰਾਬ ਹੋ ਗਏ, ਉਹਨਾਂ ਨੂੰ ਮੁਆਵਜ਼ਾ। ਦੇਖੋ, ਮੁਆਵਜ਼ੇ ਦਾ ਐਲਾਨ ਤੁਸੀਂ ਹਰ ਵਾਰ ਕਰਦੇ ਹੋ, ਮੁਆਵਜ਼ੇ ਦੇ ਐਲਾਨ ਦੇ ਵਿੱਚ ਤੁਸੀਂ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਵੀ ਦਿੰਦੇ ਹੋ, ਇਹ ਵੀ ਕਲੀਅਰ ਹੈ, ਪਰ ਮੁਆਵਜ਼ਾ ਐਲਾਨ 'ਚ ਹੀ ਹੁੰਦਾ, ਦਿੰਦੇ ਨਹੀਂ ਹੋ ਮੁਆਵਜ਼ਾ। ਹੁਣ ਜਿਹੜੀ ਅਗਲੀ ਗੱਲ ਮੈਂ ਅਮਨ ਜੀ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਹਾਡੇ ਆਪਣੇ ਆਪਣੇ ਹਲਕੇ ਸੁਨਾਮ, ਜਿੱਥੋਂ ਲੋਕਾਂ ਨੇ ਤੁਹਾਨੂੰ ਜਿਤਾਇਆ ਹੈ, ਉਸ ਹਲਕੇ 'ਚ ਘੱਟੋ ਘੱਟ ਵੀਹ ਤੋਂ ਵੱਧ ਮਕਾਨ ਤਾਂ ਮੈਨੂੰ ਸੁਨਾਮ ਸ਼ਹਿਰ ਦੇ ਵਿੱਚ ਅੱਜ ਰਿਪੋਰਟਾਂ ਆਈਆਂ ਨੇ ਜਿਨ੍ਹਾਂ ਦੀਆਂ ਛੱਤਾਂ ਗਿਰ ਚੁੱਕੀਆਂ ਨੇ, ਤਕਰੀਬਨ ਕਾਫੀ 'ਚ ਮੈਂ ਜਾ ਕੇ ਵੀ ਆਇਆ।
ਪਹਿਲੀ ਗੱਲ ਇਹ ਹੈ ਕਿ ਆਹ ਗਰਦੌਰੀਆਂ ਕਰਾਵਾਂਗੇ, ਅਸੀਂ ਰਿਪੋਰਟਾਂ ਲਵਾਂਗੇ, ਕਿਉਂਕਿ ਤੁਹਾਡਾ ਇਹ ਕੰਮ ਕੀ ਹੈ? ਜਦੋਂ ਤੁਸੀਂ ਰਿਪੋਰਟਾਂ ਲੈਣੇ ਹੋ ਤਾਂ ਮਕਾਨ ਅਗਲਾ ਬਣਾ ਕੇ ਕੋਈ ਨਾ ਕੋਈ ਸੰਸਥਾ, ਕੋਈ ਨਾ ਕੋਈ ਸਾਡੇ ਵਰਗੇ ਹੋਰ ਮਿਲ ਜੁਲ ਕੇ ਸੱਜਣ ਉਹਦਾ ਘਰ ਬਣਾ ਦਿੰਦੇ ਨੇ। ਜਦੋਂ ਨੂੰ ਤੁਹਾਡੀ ਰਿਪੋਰਟ ਪਹੁੰਚਦੀ ਹੈ, ਉਦੋਂ ਤੱਕ ਅਗਲੇ ਦਾ ਮਕਾਨ ਦੁਬਾਰੇ ਤਿਆਰ ਹੋਇਆ ਹੁੰਦਾ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ। ਫਿਰ ਤੁਹਾਡਾ ਕੀ ਰੋਲ ਰਹਿੰਦਾ ਹੈ? ਅੱਜ ਜੇ ਜ਼ਰੂਰਤ ਹੈ Punjab ਨੂੰ, ਤੁਸੀਂ ਇਹ ਗੱਲਾਂ ਨਾ ਕਰੋ। ਅੱਜ ਤੁਸੀਂ ਸਭ ਤੋਂ ਪਹਿਲਾਂ ਆਪਣੇ ਸੁਨਾਮ ਹਲਕੇ ਤੋਂ ਸ਼ੁਰੂ ਕਰਕੇ Punjab ਦੇ ਵਿੱਚ ਜਾਓ, ਜਿਹਦਾ ਘਰ ਅੱਜ ਜਿਹਦੇ ਘਰ ਦੀ ਅੱਜ ਛੱਤ ਡਿੱਗੀ ਹੋਈ ਉਹਦੀ ਫੋਟੋ ਖਿੱਚੋ, ਉਹਦੇ ਡਾਇਰੈਕਟ ਉਹਦੇ ਅਕਾਊਂਟ ਦੇ ਵਿੱਚ ਅੱਜ ਹੀ ਮੁਆਵਜ਼ਾ ਪਾਓ, ਤਾਂ ਅਸੀਂ ਮੰਨਾਂਗੇ ਕਿ Punjab ਸਰਕਾਰ ਜਿਹੜੀ ਆ ਉਹ ਕੋਈ ਕੰਮ ਕਰ ਰਹੀ ਹੈ। ਕੱਲਾ ਤੁਸੀਂ ਪਜਾਮੇ ਤਾਹਾਂ ਚੜਾ ਕੇ ਗੋਡਿਆਂ ਤੱਕ ਦੇ ਪਾਣੀ 'ਚ ਫਿਰ ਕੇ ਜਾਂ ਤੁਹਾਡੇ ਮੰਤਰੀ ਮੋਢਿਆਂ ਤੇ ਬੋਰੀਆਂ ਰੱਖ ਕੇ ਜਿਹੜੀਆਂ ਅੱਜ ਸੇਵਾਵਾਂ ਦੇ ਵਿੱਚ, ਇਹ ਕੰਮ ਹੈ ਯਾਰ ਮੰਤਰੀਆਂ ਦਾ, ਇਹ ਕੋਈ ਲੀਡਰਾਂ ਦਾ ਕੰਮ ਹੈ? ਤੁਸੀਂ ਸਰਕਾਰ ਚਲਾ ਰਹੇ ਹੋ, ਤੁਸੀਂ ਫੰਡ ਜਾਰੀ ਕਰਾਓ। ਤੁਸੀਂ ਕੇਂਦਰ ਤੇ ਬਲੇਮ ਕਰੀ ਜਾਂਦੇ ਹੋ, ਤੁਸੀਂ ਕਦੇ ਕਿਸੇ ਤੇ ਬਲੇਮ ਕਰੀ ਜਾਂਦੇ ਹੋ। ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਸਾਡੇ ਕੋਲੇ ਹੜ੍ਹ ਪੀੜਤਾਂ ਦੇ ਲਈ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਉਹਦੇ ਦਸ ਹਜ਼ਾਰ ਕਰੋੜ ਰੁਪਇਆ ਪਿਆ। ਫਿਰ ਇਹ ਦਸ ਹਜ਼ਾਰ ਕਰੋੜ ਹੈ ਕਿੱਥੇ ਹੈ? ਕਾਹਦੇ ਵਾਸਤੇ ਕਿੱਥੇ ਗਿਆ ਉਹ ਦਸ ਹਜ਼ਾਰ ਕਰੋੜ ਰੁਪਇਆ? ਤੁਸੀਂ ਇਹ ਦੱਸੋ। ਕੱਲੀਆਂ ਗੱਲਾਂ ਪ੍ਰੈਸ ਬੋਲਣਾ ਜਾਂ ਉੱਥੇ ਜਾ ਕੇ ਦੌਰੇ ਕਰ ਲਏ, ਕਦੇ ਸਿਸੋਦੀਆ ਨੂੰ ਲਿਆਂਦਾ, ਕਦੇ ਕੇਜਰੀਵਾਲ ਨੂੰ ਲਿਆਂਦਾ, ਕੀ ਕਰਕੇ ਗਏ ਜੀ ਉਹ? ਅੱਜ ਅਸੀਂ ਮੰਨਦੇ ਕਿ ਦਿੱਲੀ ਵਾਲੀ ਜਿਹੜੀ ਦਿੱਲੀ ਸਰਕਾਰ ਉਹ ਤਾਂ Punjab ਨਾਲ ਪਹਿਲੀ ਧਰੋਹ ਕਮਾਉਂਦੀ ਹੈ। ਬੀਜੇਪੀ ਦੀ ਸਰਕਾਰ ਚਾਹੇ ਕਿਸੇ ਦੀ ਸਰਕਾਰ ਆਈ ਹੈ, ਕਾਂਗਰਸ ਦੀ ਆਈ ਹੈ, ਚਾਹੇ ਕੋਈ ਹੋਰ ਆਈ ਹੈ, ਦਿੱਲੀ ਵਾਲੇ ਤੁਹਾਡੇ ਵਾਲੇ ਦਿੱਲੀ ਵਾਲੇ ਵੀ ਇੱਕ ਸ਼ਬਦ ਨਹੀਂ ਬੋਲੇ। ਜੇ ਅੱਜ ਮੋਦੀ ਸਾਹਿਬ ਨਹੀਂ ਬੋਲਦਾ, ਕੇਜਰੀਵਾਲ ਵੀ ਨਹੀਂ ਬੋਲਿਆ। ਮਸਲਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਅੱਜ ਖੜਾ, ਤੁਸੀਂ ਤਾਂ punjabi ਹੋ, ਤੁਸੀਂ ਤਾਂ ਖੜੋ। ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰ ਲਓ। ਅੱਜ ਲੋਕਾਂ ਨੂੰ ਜ਼ਰੂਰਤ ਹੈ, ਗਰਦੌਰੀਆਂ ਦੀ ਜ਼ਰੂਰਤ ਨਹੀਂ ਅੱਜ, ਕਿਉਂਕਿ ਤੁਹਾਡੇ ਜਿਹੜੇ ਅਫਸਰ ਨੇ ਜਾਂ ਤੁਹਾਡੇ ਥੱਲੇ ਵਾਲੇ ਜਿਹੜੇ ਲੱਗੇ ਹੋਏ ਨੇ, ਜਿਹੜੇ ਡਿਊਟੀ ਲਾਉਂਦੇ ਹੋ, ਉਹ ਜਦੋਂ ਤੱਕ ਘਰਾਂ 'ਚ ਪਹੁੰਚਦੇ ਨਾ ਤਿੰਨ ਤਿੰਨ ਮਹੀਨਿਆਂ ਬਾਅਦ, ਉਦੋਂ ਤੱਕ ਤਾਂ ਉਹ ਘਰ ਬਣਾ ਚੁੱਕੇ ਹੁੰਦੇ ਨੇ ਵਿਚਾਰੇ। ਅੱਜ ਹੁਣ ਤੁਸੀਂ ਇਹ ਦੱਸੋ, ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਰਿਪੋਰਟਾਂ ਲਵਾਂਗੇ, ਅੱਜ ਸਰਪੰਚ ਕਾਹਦੇ ਵਾਸਤੇ ਨੇ, ਅੱਜ ਸੈਕਟਰੀ ਕਾਹਦੇ ਵਾਸਤੇ ਨੇ, ਅੱਜ ਐਮਸੀ ਕਾਹਦੇ ਵਾਸਤੇ ਨੇ? ਜਿਹੜੇ ਐਮਸੀ ਚੁਣੇ ਹੋਏ ਲੋਕਾਂ ਦੇ ਐਮਸੀ ਨੇ, ਐਮਸੀਆਂ ਦੀ ਜ਼ਿੰਮੇਵਾਰੀ ਫਿਕਸ ਕਰੋ ਕਿ ਉਹ ਰਿਪੋਰਟ ਕਰੇ ਕਿ ਫਲਾਣੇ ਦਾ ਘਰ ਡਿੱਗਿਆ ਹੋਇਆ ਜੀ, ਇਹਨੂੰ ਮੁਆਵਜ਼ਾ ਨਾਲ ਦੀਆਂ ਤੁਸੀਂ ਆਪਣੇ ਐਸਡੀਐਮਸ ਨੂੰ, ਆਪਣੇ ਡੀਸੀਸ ਨੂੰ ਆਰਡਰ ਕਰੋ ਕਿ ਭਾਈ ਇਹ ਮੁਆਵਜ਼ਾ ਪਾਓ, ਨਾਲ ਦੀ ਨਾਲ ਉਹਨਾਂ ਨੂੰ ਮੁਆਵਜ਼ਾ ਮਿਲ ਜੇ ਪਰਿਵਾਰਾਂ ਨੂੰ। ਤੁਸੀਂ ਜਦੋਂ ਤੱਕ ਤੁਹਾਡੇ ਬੰਦੇ ਫੋਟੋਆਂ ਖਿੱਚ ਕੇ ਰਿਪੋਰਟਾਂ ਬਣਾ ਕੇ ਭੇਜਦੇ ਨੇ, ਉਦੋਂ ਤੱਕ ਤਾਂ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੱਗ ਜਾਂਦੇ ਨੇ ਤੁਹਾਡੀਆਂ ਰਿਪੋਰਟਾਂ ਨੂੰ, ਤੇ ਉਦੋਂ ਤੱਕ ਮੈਨੂੰ ਦੱਸੋ ਬੰਦਾ ਖੁੱਲੀ ਛੱਤ ਥੱਲੇ ਰਹੂਗਾ? ਇਹ ਚੀਜ਼ਾਂ ਤੇ ਸੋਚਣ ਦੀ ਲੋੜ ਹੈ। ਬਾਕੀ ਜਿਹੜਾ ਤੁਸੀਂ ਆ ਉੱਥੇ ਮੀਡੀਆ 'ਚ ਸਾਰਾ ਦਿਨ ਕਵਰੇਜ, ਆਪਣੇ ਲੀਡਰਾਂ ਨੂੰ ਕਿਰਪਾ ਕਰਕੇ ਮੰਤਰੀਆਂ ਨੂੰ ਇਹ ਕਹੋ ਕਿ ਆਪਣੀਆਂ ਜੇਬਾਂ 'ਚੋਂ ਖਰਚੋ। ਜਿਹੜੇ ਪੈਸੇ ਤੁਸੀਂ ਕਦੇ ਕਹਿੰਦੇ ਸੀ ਮਾਈਨਿੰਗ ਤੋਂ ਕਮਾਵਾਂਗੇ, ਕਦੇ ਕਹਿੰਦੇ ਸੀ ਫਲਾਣੀ ਜਗ੍ਹਾ ਤੋਂ ਕਰਾਵਾਂਗੇ, ਅਸੀਂ ਕਰਪਸ਼ਨ ਬੰਦ ਕਰਤੀ, ਉਹ ਪੈਸੇ ਸਾਰੇ ਹੁਣ Punjab ਦੇ ਲੋਕਾਂ ਨੂੰ ਵੰਡ ਦਿਓ। ਤੁਹਾਡਾ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾ ਹਲੇ ਤੱਕ ਕਿਸੇ ਨੂੰ। ਸੋ ਇਸ ਕਰਕੇ ਕੱਲੀਆਂ ਫੋਟੋਆਂ ਤੇ ਮਸ਼ਹੂਰੀਆਂ ਤੋਂ ਹਟ ਕੇ ਅੱਜ Punjab ਨੂੰ ਜ਼ਰੂਰਤ ਹੈ ਜਿਹੜੀ ਤੁਹਾਡੀ ਤੇ ਸਰਕਾਰ ਦੀ, ਉਹ ਮਦਦ ਤੇ ਆਓ। ਅੱਜ ਗਰਦੌਰੀਆਂ ਦੇ ਨਾਂ ਤੇ, ਰਿਪੋਰਟਾਂ ਦੇ ਨਾਂ ਤੇ ਗੁੰਮਰਾਹ ਨਾ ਕਰੋ। ਅਸਲ 'ਚ ਜਿਹੜਾ ਪੈਸਾ ਲੋਕਾਂ ਦੇ ਖਾਤਿਆਂ 'ਚ ਪਾਓ। ਤੇ ਦੂਜੀ ਗੱਲ, ਮਾਨ ਸਾਹਿਬ ਦੀ ਸਿਹਤ ਜਿਹੜੀ ਹੈ, ਉਹਦੇ ਬਾਰੇ ਤੁਸੀਂ ਗੱਲਬਾਤ ਕਰਕੇ ਇਹ ਚੈੱਕ ਕਰੋ ਕਿ ਮਾਨ ਸਾਹਿਬ ਵਾਕਈ ਬਿਮਾਰ ਨੇ ਕਿ ਮਾਨ ਸਾਹਿਬ ਨੂੰ ਕੋਈ ਹੋਰ ਬਿਮਾਰੀ ਹੈ। ਤੇ ਦੂਜਿਆਂ ਤੇ ਤੰਜ ਕੱਸਣ ਵਾਲਿਓ, ਅੱਜ ਜਿਹੇ ਜਿਹਾ ਬੀਜਿਆ ਉਹੋ ਜਿਹਾ ਵੱਢ ਰਹੇ ਹੋ। ਇਹ Punjab ਦੇ ਲੋਕ, ਮੈਂ ਕਹਿਣਾ, ਇਹ ਸਮਝੋ ਇਹਨਾਂ ਨੂੰ। ਇਹ ਸਿਰਫ ਦਿੱਲੀ ਵਾਲਿਆਂ ਦੀ ਜਿਹੜੀ ਮੈਂ ਵਿਚੋਲਗਿਰੀ ਕਰਨ ਵਾਲੇ, ਮੈਂ ਕੋਈ ਸ਼ਬਦ ਦੂਜਾ ਨਹੀਂ ਬੋਲ ਸਕਦਾ, ਮੈਂ ਮਾੜੀ ਸ਼ਬਦਾਵਲੀ ਨਹੀਂ ਵਰਤ ਸਕਦਾ, ਪਰ ਬਹੁਤ ਮੰਦਭਾਗਾ ਸਮਾਂ ਜਿਹੜਾ ਉਹ Punjab ਦੇ ਲਈ ਹੈ ਕਿ ਜਿੱਥੇ ਇਹੋ ਜਿਹੀ ਸਰਕਾਰ, ਜਿਹੜਾ ਰਾਜਾ ਬਾਬੂ ਹੈ, ਅੱਜ ਅੱਜ ਸਰਕਾਰ ਉਲਝੀ ਪਈ ਹੈ ਇਸ ਕੰਮ 'ਚ ਕਿ ਸਰਕਾਰ ਨੂੰ ਇਹ ਲੱਭ ਨਹੀਂ ਰਿਹਾ ਕਿ ਅਸੀਂ ਕਰੀਏ ਕੀ। ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਚੱਕਰ ਦੇ ਵਿੱਚ ਤੁਰੇ ਫਿਰਦੇ ਨੇ। ਪਰ Punjab ਨੂੰ ਅੱਜ ਸੱਚੇ ਸਾਥੀ ਦੀ ਲੋੜ ਹੈ, ਸੱਚੇ ਸੱਜਣਾ ਦੀ ਲੋੜ ਹੈ। ਤੇ ਬਹੁਤ ਸਾਰੀਆਂ ਜਿਹੜੀਆਂ ਐਨਜੀਓਜ਼ ਨੇ, ਬਹੁਤ ਸਾਰੇ ਲੋਕ ਨੇ, ਆਮ ਲੋਕ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਲੱਗੀ ਹੈ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ ਕਿ ਉਹ Punjab ਜਿਹੜਾ ਹੈ ਉਹ ਤਕੜਾ ਹੋ ਕੇ ਮਜ਼ਬੂਤੀ ਨਾਲ ਜਿਹੜਾ ਅੱਜ ਖੜਾ ਹੈ।